ਜਿੱਥੇ ਜਲ ਆਉਂਦੀ ਉਹ ਝੂਠੇ ਸੌਦੇ ਵਾਲੇ ਦੀ ਰਾਮ ਰਿੰਦੀ ਉਹਨੂੰ ਬਾਰ ਬਾਰ ਪਰੋਲ ਤੇ ਬਾਹਰ ਪੇਜ ਕੇ ਤੇ ਜਾਂ ਸਿੱਖਾਂ ਨੂੰ ਕਹਿ ਲੋ ਜਾਂ ਘੱਟ ਗਿਣਤੀ ਹੋਰ ਧਰਮੀ ਲੋਕ ਜਿਹੜੇ ਨੇ ਹੋਰ ਹਿੰਦੂਆਂ ਵਿੱਚ ਵੀ ਮੁਸਲਮਾਨਾਂ ਵਿੱਚ ਵੀ ਕਵਕਵਾਹ ਵਰਗਾ ਦੇ ਸੱਚੇ ਸੱਚੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਚੜਾਇਆ ਜਾਂਦਾ ਸਿੰਘ ਸਾਹਿਬ ਜੀ ਰਾਮ ਰਿੰਦੀ ਨੂੰ ਫੇਰ ਪਰੋਲ ਦਿੱਤੀ ਗਈ ਹੈ ਕੀ ਕਹਿੰਦੇ ਹੋ ਬੜੀ ਹਰਾਨੀ ਦੀ ਗੱਲ ਹੈ ਬੜੀ ਦੁੱਖ ਦੀ ਗੱਲ ਹੈ ਕਿ ਜਿੱਥੇ ਘੱਟ ਗਿਣਤੀ ਕੋਮਾਂ ਦੇ ਨਾਲ ਬਹੁਤ ਧੱਕਾ ਹੁੰਦਾ ਸਿੱਖਾਂ ਦੇ ਨਾਲ ਖਾਸ ਕਰਕੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਸਰਕਾਰਾਂ ਧੱਕਾ ਕਰਦੀਆਂ ਕਿਉਂਕਿ ਬੰਦੀ ਸਿੱਖਾਂ ਨੂੰ ਜਿਹੜੇ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ ਉਸ ਤੋਂ ਬਾਅਦ ਵਿੱਚ ਵੀ ਛਡਣ ਤੋਂ ਇਹਨਾਂ ਨੂੰ ਡਰ ਲੱਗਦਾ ਪਰ ਜਿੱਥੇ ਗੱਲ ਆਉਂਦੀ ਹੈ ਉਹ ਝੂਠੇ ਸੌਦੇ ਵਾਲੇ ਦੀ ਰਾਮ ਰੀਮ ਦੀ ਉਹਨੂੰ ਬਾਰ-ਬਾਰ ਪਰੋਲ ਤੇ ਬਾਹਰ ਭੇਜ ਕੇ ਤੇ ਜਾਂ ਸਿੱਖਾਂ ਨੂੰ ਕਹਿ ਲੋ ਜਾਂ ਘਾਟ ਗਿਣਤੀ ਔਰ ਧਰਮੀ ਲੋਕ ਜਿਹੜੇ ਨੇ ਉਹ ਹਿੰਦੂਆ ਵਿੱਚ ਵੀ ਮੁਸਲਮਾਨਾਂ ਵਿੱਚ ਵੀ ਰੱਖਵਾਸ ਵਰਗਾਂ ਦੇ ਸੱਚੇ ਸੁੱਚੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਚੜਾਇਆ ਜਾਂਦਾ ਜਦੋਂ ਕਿ ਉਹਦਾ ਸਾਰਿਆਂ ਨੂੰ ਪਤਾ ਕਿ ਉਹਨੇ ਕੀ ਕੁਝ ਕੀਤਾ ਤੇ ਪਰ ਗੁਰੂ ਕੇ ਸਿੱਖ ਜਿਹੜੇ ਨੇ ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਆ ਉਹਦੇ ਨਾਲ ਤਰੂ ਕੀਤਾ ਜਾਂਦਾ ਉਹਨੂੰ ਗੁਲਾਮੀ ਦਾ ਸਾਸ ਕਰਾਇਆ ਜਾਂਦਾ ਤੇ ਇਹੋ ਜਿਹੇ ਜਿਹੜੇ ਆ ਉਹਨਾਂ ਨੂੰ ਬਾਰ ਬਾਰ ਜਿਹੜਾ ਬਾਹਰ ਕੱਢਿਆ ਜਾਂਦਾ ਇਹਨੂੰ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਆਪ ਹੀ ਸਾਰਾ ਮਾਹੌਲ ਜਿਹੜਾ ਵਿਗਾੜਦੇ ਨੇ ਇਸ ਕਰਕੇ ਸਾਰਿਆਂ ਦੇ ਨਾਲ ਬਰਾਬਰਤਾ ਹੋਣੀ ਚਾਹੀਦੀ ਆ ਤੇ ਬੰਦੀ ਸੇਖ ਵੀ ਜਿਹੜੇ ਆ ਗੁਰੂ ਕੇ ਸੇਖ ਵੀ ਜਿਹੜੇ ਉਹਨਾਂ ਨੂੰ ਰਿਹਾ ਕਰਕੇ ਤਾਂ ਕਿ ਉਹ ਵੀ ਆਪਣੇ ਪਰਿਵਾਰਾਂ ਦਾ ਚਾਹਣ ਹੋਰ ਇਸ ਤੋਂ ਵੱਧ ਜਿਹੜੀ ਆ ਗੁਲਾਮੀ ਦਾ ਅਹਿਸਾਸ ਕੀ ਕਰਵਾਇਆ ਜਾ ਸਕਦਾ ਸਿੰਘ ਸਾਹਿਬ ਜੀਰੋ ਵੀ ਚੋਣ ਆਉਂਦੇ ਆ ਉਹਦੇ ਪਰੋਲ ਦਿੱਤੀ ਜਾਂਦੀ ਤੁਹਾਨੂੰ ਵੀ ਨਹੀਂ ਲੱਗਦਾ ਰਾਜਨੀਤੀ ਲੈ ਕੇ ਇਹਨਾਂ ਦੇ ਕੀਤੀ ਜਾਂਦੀ ਹੈ ਕੋਈ ਆ ਬਾਰ-ਬਾਰ ਜਿਹੜਾ ਵਾ ਰਾਜਨੀਤੀ ਕਰਕੇ ਤੇ ਸਾਡੇ ਸਿੱਖਾਂ ਨੂੰ ਖਾਸ ਕਰਕੇ ਜਿਹੜੇ ਆ ਘਟ ਗਣਤੀਆਂ ਨੂੰ ਚੜਾਇਆ ਜਾਂਦਾ ਹੈ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਸ਼ਹਾਦਤਾਂ ਦਿੱਤੀਆਂ ਕਾਲੇ ਪਾਣੀ ਫਾਂਸੀਆਂ ਦੇ ਰਸੇ ਚੁੰਮੇ ਉਹ ਸਜਾਵਾਂ ਵੀ ਹੋਈਆਂ ਤੇ ਉਹਨਾਂ ਦੀਆਂ ਜਾਇਦਾਦਾ ਪ੍ਰਾਪਰਟੀਆਂ ਖੁਰਕੋਈਆਂ ਤੇ ਉਹਨਾਂ ਦੇ ਨਾਲ ਜਿਹੜਾ ਹੈ ਪੋਸਟ ਟਾਈਮ ਤੋਂ ਹੀ ਠੱਗਾ ਹੋ ਰਿਹਾ ਹੈ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਕੌਮ ਦੇ ਅੰਦਰ ਏਕਤਾ ਇਫਾਕ ਬਖਸ਼ਿਸ਼ ਕਰਨ ਤਾਂ ਕਿ ਕੌਮ ਜਿਹੜੀ ਇੱਕ ਪਲੇਟਫਾਰਮ ਤੇ ਇਕੱਠੀ ਹੋ ਕੇ ਆਪਣੇ ਜਿਹੜੇ ਹੱਕ ਲੈਣ ਦਾ ਤੇ ਜਿਹੜੇ ਤਕਿਆ ਹੁੰਦਾ ਵਾ ਜਿਹੜੀ ਬੀ ਇਨਸਾਫੀ ਹੁੰਦੀ ਆ ਉਹਦੇ ਵਾਸਤੇ ਆਵਾਜ਼ ਬੁਲੰਦ ਕਰਨ ਵਾਸਤੇ ਇੱਕ ਮੰਚ ਤੇ ਗੁਰੂ ਸਾਹਿਬ ਕਿਰਪਾ ਕਰਨ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਇੱਕ ਨਿਸ਼ਾਨ ਸਾਹਿਬ ਥੱਲੇ ਸਾਰਿਆਂ ਨੂੰ ਇਕੱਠੇ ਹੋਣ ਦਾ ਬਲਬਖਸ਼